ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਨੇ ਮੋਗੇ ਦੇ ਰੇਲਵੇ ਸਟੇਸ਼ਨ ਟਰੈਕ ਤੋਂ ਕੀਤਾ ਜਾਮ। ਗੱਡੀ ਆਉਂਦਿਆਂ ਦੇਖਦੇ ਹੋਏ ਪੁਲਿਸ ਅਧਿਕਾਰੀਆਂ ਨੇ ਇਹਨਾਂ ਕਿਸਾਨਾਂ ਨੂੰ ਕੀਤਾ ਗ੍ਰਿਫਤਾਰ। ਆਓ ਦੇਖੋ ਇਹ ਵਿਸ਼ੇਸ਼ ਰਿਪੋਰਟ।
ਹੈਂ? ਐਂ ਕਰੋ, ਇੱਕ ਜਣਾ ਇੱਥੇ ਆਓ।
ਹਾਂ।
ਵਿੱਚੋਂ ਉਧਰਲੇ ਪਾਸੇ ਵੀ ਕੁਛ ਦੇਖਿਆ ਨਾ ਜਿਵੇਂ ਉਹ ਕਰੀ।
ਪੁਲਿਸ ਦੀ ਬਾਈਟ।
ਮੇਰੇ ਵੀਰੋ, ਆ ਜਿਹੜੇ ਆ, ਇਹ ਕੋਈ ਟਾਟੇ ਬਿਰਲੇ ਦੇ ਮੁੰਡੇ ਨਹੀਂ ਹੈਗੇ, ਇਹ ਕੋਈ ਬਾਣੀ ਡਾਣੀ ਦੇ ਨਹੀਂ ਹੈਗੇ। ਇਹ ਸਾਡਾ ਆਪਣੇ ਘਰਾਂ ਦੇ ਵਿੱਚੋਂ ਹੀ, ਆਪਣੇ ਪੀੜਤ ਘਰਾਂ ਦੇ ਵਿੱਚੋਂ ਹੀ ਇਹ ਹੈਗੇ ਆ। ਇਹ ਪਾਪੀ ਪੇਟ ਦਾ ਸਵਾਲ, ਆਪਦੀ ਤਨਖਾਹ ਵਾਸਤੇ ਨੌਕਰੀ ਕਰਨ ਦਾ, ਇਹਨਾਂ ਨਾਲ ਸਾਡਾ ਕੋਈ ਗਿਲਾ ਨਹੀਂ ਹੈਗਾ। ਹੈਂ? ਐਂ ਕਰੋ, ਇੱਕ ਜਣਾ ਇੱਥੇ ਆਓ।
ਹਾਂ।
ਵਿੱਚੋਂ ਉਧਰਲੇ ਪਾਸੇ ਵੀ ਕੁਛ ਦੇਖਿਆ ਨਾ ਜਿਵੇਂ ਉਹ ਕਰੀ।
ਪੁਲਿਸ ਦੀ ਬਾਈਟ।
ਵੀਡੀਓ ਸ਼ੂਟ ਕਰ ਲੈਣ ਤੇ ਕੀ ਕੁਝ ਹੋ ਰਿਹਾ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਕਹਿੰਦਾ ਹੈ, ਸੰਵਿਧਾਨ ਦੀ ਸਹੁੰ ਖਾਂਦਾ ਹੈ, ਸੰਵਿਧਾਨ ਦੀ ਸਹੁੰ ਖਾਂਦਾ ਹੈ, ਤੇ ਅੱਜ ਆਹ ਧੱਕੇਸ਼ਾਹੀ ਦੇਖੋ, ਲਾਈ ਕਰ ਦਿੰਦੀ।
ਬਹਿ ਜਾ ਥੱਲੇ, ਥੱਲੇ ਬਹਿ ਜਾ ਥੱਲੇ।
ਆਹ ਦੇਖੋ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹ ਸਰਕਾਰ ਦੇ ਦਲਾਲ ਆ, ਸਰਕਾਰ ਦੇ ਜਿਹੜੇ ਟੌਟ ਨੇ, ਉਹ ਐਮਐਲਏ ਨੇ ਜਿਹੜੇ, ਉਹ ਵੇਚਣ ਡਏ ਨੇ ਧੜਾ ਧੜ। ਔਰ ਜਿਹੜੇ ਪੈਲੀ ਵਾਲੇ ਆ, ਉਹ ਵੀ ਆਪਦੀ ਪੈਲੀ ਦੇ ਵਿੱਚੋਂ ਜਾ ਕੇ ਰੇਤਾ ਚੁੱਕਦੇ ਆ, ਉਹਨਾਂ ਤੇ ਪਰਚੇ ਔਰ ਉਹਨਾਂ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ, ਉਹਨਾਂ ਦੇ ਸੰਦ ਜਿਹੜੇ ਉਹ ਲਿਜਾ ਰਹੇ ਆ ਧਰਮਕੋਟ ਥਾਣੇ ਦੇ ਵਿੱਚ। ਉਸ ਵਿਰੋਧ ਦੇ ਵਿੱਚ ਸਵੇਰ ਦੇ 11 ਵਜੇ ਦੇ ਇੱਥੇ ਨੇਚਰ ਪਾਰਕ ਦੇ ਵਿੱਚ ਆ ਕੇ ਬੈਠੇ ਹੋਏ ਆ। ਕਿਸੇ ਪ੍ਰਸ਼ਾਸਨ ਨੇ, ਕਿਸੇ ਸਿਵਲ ਪ੍ਰਸ਼ਾਸਨ ਨੇ, ਮਾਈਨਿੰਗ ਵਿਭਾਗ ਨੇ ਕੋਈ ਗੱਲਬਾਤ ਨਹੀਂ ਸੁਣੀ। ਉੱਥੋਂ ਆ ਕੇ ਅਸੀਂ ਆਪਦੀ ਆ ਰੇਲ ਨੱਪੀ ਆ।
ਲੱਗਦਾ ਨਹੀਂ ਕਿ ਵਿਧਾਇਕਾਂ ਦੇ ਜਿਹੜੇ ਚਚੇਤੇ ਉਹਨਾਂ ਵੱਲੋਂ
ਗ੍ਰਿਫਤਾਰ ਕਰਕੇ ਜਾ ਰਹੇ ਆ। ਇਹਨਾਂ ਪ੍ਰਸ਼ਾਸਨ ਕੰਨ ਖੋਲ੍ਹ ਕੇ ਗੱਲ ਸੁਣ ਲੈ, ਇਹ ਨਤੀਜੇ ਇਹਨਾਂ ਨੂੰ ਭੁਗਤਣੇ ਪੈਣੇ ਆ। ਇਹਨਾਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੇ ਝਾੜੂ ਵਾਲਿਆਂ ਨੂੰ ਬਿਲਕੁਲ ਨਹੀਂ ਵੜਨ ਦਿਆਂਗੇ। ਆਹ ਵੀ ਜਿਹੜੀ ਗ੍ਰਿਫਤਾਰ ਕਰਕੇ ਜਾਣ ਡਏ ਆ, ਆਪਦਾ ਗਾਂਹ ਤੋਂ ਵੱਡਾ ਇਕੱਠ ਕਰਕੇ ਫੇਰ ਰੇਲ ਤੇ ਆਵਾਂਗੇ।
ਪ੍ਰਧਾਨ ਜੀ, ਲੱਗਦਾ ਨਹੀਂ ਚਚੇਤਿਆਂ ਦੇ ਜਿਹੜੇ ਖੱਡੇ ਚੱਲ ਰਹੇ ਆ, ਨਜਾਇਜ਼ ਮਾਈਨਿੰਗ ਹੋ ਰਹੀ ਹੈ?
ਉਹ ਐਮਐਲਏ ਦੇ ਚੱਲਣ ਡਏ ਆ, 20-20, 30-30 ਲੱਖ ਰੁਪਈਆ ਰੋਜ਼ ਦਾ ਕਮਾ ਰਹੇ ਆ। ਔਰ ਜਿਨ੍ਹਾਂ ਦੀ ਜ਼ਮੀਨ ਆ, ਜੋ ਮੁੱਖ ਮੰਤਰੀ ਨੇ ਕਿਹਾ ਸੀ, "जिसकी खेत उसकी ਰੇਤ", ਉਹ ਦਾਅਵੇ ਝੂਠੇ ਆ, ਉਹ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ।
ਪ੍ਰਸ਼ਾਸਨ ਮੁਰਦਾਬਾਦ।